ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ aone punjabi Tv ਤੇ ਮੈਂ ਹਾਂ ਮਾਨਸੂ ਖਟਵਾਲ। ਅੱਜ ਅਸੀਂ ਆਏ ਹਾਂ kumar sabha ground, ਜਿੱਥੇ ਤੁਸੀਂ ਦੇਖ ਸਕਦੇ ਹੋ ਪਿੱਛੇ ਲੱਗਿਆ ਹੈ Craft Bazaar. ਚਲੋ ਦੇਖਦੇ ਹਾਂ ਕਿ Craft Bazaar ਦੇ ਵਿੱਚ ਕੀ ਕੀ ਦੇਖਣ ਨੂੰ ਮਿਲਦਾ ਹੈ।
ਆ ਜਾਓ ਜੀ ਸਰ,
ਲੈ ਲਓ ਮੈਡਮ, ਇਹਨਾਂ ਤੋਂ ਵਾਈਟ ਵਾਈਟ ਲੈ ਲਓ।
ਛੋਟੇ ਛੋਟੇ ਮੈਟ ਬੱਚੋਂ ਵਾਸਤੇ ਬਹੁਤ ਵਧੀਆ ਆ। ਟੈਡੀ ਬੀਅਰ।
ਨਾਮ ਸਰ ਤੁਹਾਡਾ?
नाम इमरान अहमद हमारा है मैडम जी।
ਹਾਂਜੀ, ਕਿੱਥੋਂ ਆਏ ਹੋ ਤੁਸੀਂ?
ਅਸੀਂ ਯੂਪੀ से आए हुए हैं, ਮਿਰਜ਼ਾਪੁਰ ਭਦੋਈ से।
ਓਕੇ, ਆ ਜਿਵੇਂ ਕਿ ਤੁਸੀਂ ਅ, ਆਪਣਾ ਇਹ ਖੁਦ ਬਣਾਉਂਦੇ ਹੋ?
ਹਾਂਜੀ ਹਾਂਜੀ ਅਸੀਂ ਹੱਥਾਂ ਨਾਲ ਬਣਾਉਂਦੇ।
ਹਾਂਜੀ।
ਸਾਡੇ ਘਰੇ ਯੂਪੀ ਮਿਰਜ਼ਾਪੁਰ ਦੇ ਵਿੱਚ ਘਰ ਘਰ ਇਹਦਾ ਕੰਮ ਹੈਗਾ ਤੇ ਘਰ ਘਰ ਲੇਡੀਜ਼ ਵੀ, ਬੱਚੇ ਵੀ, ਬੱਚੇ ਜਿਹੜੇ ਹੈਗੇ ਬਣਾਉਣ ਵਾਲੇ, ਜਿਹਨਾਂ ਦੀ ਉਮਰ ਹੈਗੀ, ਉਹ ਬਣਾਉਂਦੇ ਹੈ, ਅਸੀਂ ਆਪ ਵੀ ਬਣਾਉਂਦੇ ਹਾਂਜੀ।
ਹੂੰ। ਓਕੇ। ਹੂੰ। ਹਾਂਜੀ। ਅ, ਹਾਂਜੀ, ਜੇਕਰ ਗੱਲ ਕਰੀਏ ਇਹਨਾਂ ਦੇ ਪ੍ਰਾਈਸ ਦੀ, ਕਿਉਂਕਿ ਹੈਂਡਮੇਡ ਹੈ, ਤਾਂ ਕਿੰਨਾ ਪ੍ਰਾਈਸ ਤੁਸੀਂ ਇੱਥੇ ਰੱਖਦੇ ਹੋ?
ਹਾਂਜੀ ਹਾਂਜੀ ਇਹਨਾਂ ਦੀ ਪ੍ਰਾਈਸ ਜੀ ਮੈਡਮ ਜੀ ਸੌ ਰੁਪਏ ਸੇ ਸਟਾਰਟਿੰਗ ਹੈਗੀ ਡੋਰਮੈਟ।
ਹੂੰ।
ਬਾਕੀ ਉੱਦਾਂ ਤੁਹਾਨੂੰ ਢੇਰ ਸਸਤੇ ਚਾਹੀਏ, ਜ਼ਿਆਦਾ ਸਸਤੇ ਚਾਹੀਏ ਤੇ ਸੌ ਰੁਪਏ ਦਾ ਚਾਰ ਵੀ ਸਾਡੇ ਕੋਲ ਮਿਲ ਜਾਣੇ ਹੈ।
ਹਾਂਜੀ।
ਬਹੁਤ ਹੀ ਵਧੀਆ।
ਹਾਂਜੀ, ਅ, ਜਿਵੇਂ ਕਿ ਤੁਸੀਂ ਦੇਖ ਸਕਦੇ ਹੋ ਕਿ ਹੱਥਾਂ ਨਾਲ ਬਣਾਈਆਂ ਚੀਜ਼ਾਂ ਇੱਥੇ ਦੇਖਣ ਨੂੰ ਮਿਲ ਰਹੀਆਂ ਨੇ।
ਹੋਰ ਬਾਕੀ।
ਕਾਫੀ ਦੂਰ ਦੂਰ ਤੋਂ ਲੋਕ ਇੱਥੇ ਆ ਕੇ ਆਪਣੀ ਪ੍ਰਦਰਸ਼ਨੀ ਵੀ ਲਗਾ ਰਹੇ ਨੇ।
ਐਂ ਕਰਨਾ, ਇਹਨਾਂ ਦੀ ਵਾਕ ਲੈਂਦੀ ਵੀ ਦਿਖਾ ਦੇ ਨਾ ਪ੍ਰੋਪਰ।
ਹਾਂਜੀ ਸਰ, ਤੁਹਾਡਾ ਨਾਮ?
दीपक नाम है मैम,
ਓਕੇ, ਤੁਸੀਂ ਕਿੱਥੋਂ ਆਏ ਹੋ?
जोधपुर राजस्थान।
ਜੋਧਪੁਰ ਰਾਜਸਥਾਨ। ਹਾਂਜੀ, ਜਿਵੇਂ ਕਿ ਤੁਸੀਂ ਦੇਖ ਰਹੇ ਹੋ ਜੋਧਪੁਰ ਰਾਜਸਥਾਨ ਤੋਂ ਆਏ ਨੇ। ਇਹ ਤੁਸੀਂ ਅ, ਮਸਾਲੇ ਵਗੈਰਾ ਵੀ ਲੈ ਕੇ ਆਏ ਹੋ ਇੱਥੇ?
मैम डाइजेशन के लिए आइटम होते हैं हमारे पास में, खाने के लिए।
ਹਾਂਜੀ। ਓਕੇ, ਇਹ ਤੁਸੀਂ ਹੂੰ ਇਹ ਸਰ ਤੁਸੀਂ ਖੁਦ ਬਣਾਉਂਦੇ ਹੋ ਜਾਂ ਕਿਵੇਂ?
राजस्थानी अचार वगैरह है, खट्टी मीठी गोलियां मिल जाएंगी। मैम होममेड है सारा।
ਓਕੇ, ਹੋਮਮੇਡ।
जी, हमारे हाथ का बनाया हुआ है।
ਜਿੱਦਾਂ ਹੂੰ ਜਿੱਦਾਂ ਕਿ ਤੁਸੀਂ ਦੇਖ ਰਹੇ ਹੋ ਕਿ ਸਾਰੀਆਂ ਚੀਜ਼ਾਂ ਇੱਥੇ ਹੋਮਮੇਡ ਬਣੀਆਂ ਹੋਈਆਂ ਨੇ, ਕਾਫੀ ਮਿਹਨਤ ਵੀ ਹੈ। ਤੁਸੀਂ ਇੱਕ ਵਾਰ ਦੱਸ ਦਿਓ ਕਿ ਪ੍ਰਾਈਸ ਜੋ ਹੈ ਤੁਹਾਡਾ ਉਹ ਕਿੰਨੇ ਤੱਕ ਤੋਂ ਸ਼ੁਰੂ ਹੈ ਤੇ ਕਿੰਨੇ ਤੱਕ?
मैम रेट सबका अलग अलग होता है, पचास रुपये से तीस रुपये से लेकर ऊपर कितने भी ले सकते हैं आप।
ਹੂੰ।
सौ रुपये, नब्बे रुपये, एक सौ पचास, दो सौ, ढाई सौ, अलग अलग प्राइस है सबका।
ਹਾਂਜੀ। ਹੂੰ। ਓਕੇ।
स्टार्टिंग पचास रुपये से ही है।
ਹੂੰ।
ਅ, ਹਾਂਜੀ ਸਰ, ਤੁਹਾਡਾ ਨਾਮ?
नासिर,
ਅ, ਨਾਮ?
मोहम्मद नासिर।
ਓਕੇ, ਮੁਹੰਮਦ ਨਾਸਿਰ। ਅ, ਕਹਾਂ ਸੇ ਆਏ ਹੋ ਆਪ?
जी, यूपी, जिला बुलंदशहर, खुर्जा।
ਓਕੇ। ਜਿਵੇਂ ਇਹ ਚੀਜ਼ਾਂ ਨੇਗੀਆਂ, ਜਿਵੇਂ ਕੱਪ ਬਣ- ਬਣੇ ਹੋਏ ਨੇ, ਇਹ ਸਾਰਾ ਹੋਮਮੇਡ ਹੈ ਜਾਂ ਫਿਰ ਕਿੱਦਾਂ?
ये सब चीनी मिट्टी का है, क्योंकि माइक्रो ओवन सेफ है सब।
ਹੂੰ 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 ਅੱਛਾ, ਇਹ ਸਭ ਤੁਸੀਂ ਖੁਦ ਬਣਾਉਂਦੇ ਹੋ?
ये सब वहीं बनता है खुर्जा। नहीं, थोड़ा बहुत माल बनता है जो वो लास्ट वाला, बाकी हम खरीदते हैं होलसेल में, फिर बेचते हैं।
ਓਕੇ। ਹਾਂਜੀ, ਅ, ਜਿੱਦਾਂ ਗੱਲ ਕੀਤੀ ਜਾਵੇ ਇਹਨਾਂ ਦੇ ਪ੍ਰਾਈਸ ਦੀ ਤਾਂ ਕਿੰਨਾ ਪ੍ਰਾਈਸ ਲਗਾ ਰਹੇ ਹੋ ਤੁਸੀਂ ਇੱਥੇ?
ये अस्सी रुपये का एक है, वो दो सौ बीस। खुद बताना पड़ता हमें, वैरायटी ज़्यादा है ना हमारे पास, इसलिए।
ਹੂੰ ਓਕੇ।
हाँ, रेट लगा नहीं सकते क्योंकि ज़्यादा वैरायटी है हमारे पास।
ਹੂੰ ਠੀਕ ਹੈ।
ये मिट्टी में टेराकोटा है, गैस पे रखने वाला है टेराकोटा।
ਹੂੰ
ये गैस पे रखा जाता है ये वाला।
ਹਾਂਜੀ, ਆ ਦੇਖੋ, ਆ ਅਗਰ ਜ-
गैस पे रख के इस पर कुकिंग कर सकते हो, कुछ भी बना सकते हो, सब्जी दाल वगैरह।
ਹੂੰ
वाटर कूलर है, जग है, सुराही है।
ਓਕੇ।
हाँ जी।
ਆ ਜੇਕਰ ਸਰ ਤੁਸੀਂ ਪੰਜਾਬ ਪਹਿਲੀ ਵਾਰ ਆਏ ਹੋ?
नहीं, यहाँ पर पाँच साल से है, मतलब इसी punjab में ही चलते हैं।
ਓਕੇ, ਤਾਂ ਕਿੰਨਾ ਕੁ ਅੱਛਾ ਲੱਗਦਾ ਤੁਹਾਨੂੰ ਇੱਥੇ ਆ ਕੇ, ਆਪਣੀਆਂ ਜੋ ਚੀਜ਼ਾਂ ਨੇ ਲੋਕਾਂ ਨੂੰ ਦਿਖਾ ਕੇ, ਲੋਕ ਫਿਰ ਉਹ ਚੀਜ਼ਾਂ ਖਰੀਦਦੇ ਵੀ ਨੇ?
हाँ। हाँ, बहुत बढ़िया, सही है, मतलब ख़रीदारी हो रही है, ख़रीद रही है पब्लिक क्रॉकरी वगैरह, हर चीज़, कपड़ा है, हर स्टॉल है, हर तरह का है, फर्नीचर वर्नीचर सब है।
ਹੂੰ ਹਾਂਜੀ।
हाँ, बहुत अच्छा लग रहा है।
ਓਕੇ, ਕਿੰਨੀ ਵਧੀਆ ਕਾਰੀਗਰੀ ਇੱਥੇ ਦੇਖਣ ਨੂੰ ਮਿਲੀ ਹੈ। ਉਹ ਦੇਖੋ ਉੱਥੇ ਜਿਵੇਂ ਇਹ ਚੇਅਰਸ ਵਗੈਰਾ ਨੇ, ਸਟੂਲ ਵਗੈਰਾ ਨੇ, ਉਹ ਬ- ਅ, ਬਣਾ ਵੀ ਰਹੇ ਨੇ। ਤਾਂ ਚਲੋ ਕਰਦੇ ਆ ਉਹਨਾਂ ਦੇ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ ਸਰ, ਤੁਹਾਡਾ ਨਾਮ?
परवेज़ मलिक।
ਹਾਂਜੀ ਸਰ, ਜਿਵੇਂ ਤੁਸੀਂ ਇਹ ਖੁਦ ਬਣਾ ਰਹੇ ਹੋ, ਕਿੰਨੀ ਕੁ ਮਿਹਨਤ ਇਸ 'ਚ ਲੱਗਦੀ ਹੈ?
बहुत मेहनत है जिसमें, बहुत मेहनत लगती है।
ਹੂੰ ਅ, ਕਿ ਤੁਸੀਂ ਇੱਥੇ ਪੰਜ ਕਿੰਨੇ ਕੁ ਸਾਲਾਂ ਤੋਂ ਆ ਰਹੇ ਹੋ?
हाँ जी। हम तो यहाँ से सात आठ साल से आ रहे हैं।
ਓਕੇ, ਤੇ ਕਿੱਥੋਂ ਆਉਂਦੇ ਹੋ ਤੁਸੀਂ ਵੈਸੇ?
सहारनपुर, यूपी।
ਓਕੇ, ਸਹਾਰਨਪੁਰ, ਸਹਾਰਨਪੁਰ ਯੂਪੀ ਤੋਂ। ਜਿਵੇਂ ਕਿ ਦੱਸਿਆ ਹੈ ਸਰ ਨੇ ਕਿ ਉਹ ਇੱਥੇ ਆਉਂਦੇ ਨੇ ਤੇ ਕਿੰਨੀ ਜ਼ਿਆਦਾ ਮਿਹਨਤ ਇੱਥੇ ਲੱਗਦੀ ਹੈ। ਜਿਵੇਂ ਕਿ ਤੁਸੀਂ ਆ ਦੇਖ ਰਹੇ ਹੋ, ਦੇਖੋ ਇਹ ਸਾਰਾ ਹੈਂਡਮੇਡ ਹੈਗਾ, ਹੈਂਡਮੇਡ ਇਹ ਬਣਿਆ ਹੋਇਆ ਹੈ ਤੇ ਬਹੁਤ ਸੋਹਣਾ ਇਹ ਲੱਗ ਰਿਹਾ ਹੈ ਦੇਖਣ ਦੇ ਵਿੱਚ ਵੀ। ਸਰ, ਜੇਕਰ ਗੱਲ ਕੀਤੀ ਜਾਵੇ ਇਹਨਾਂ ਦੇ ਪ੍ਰਾਈਸ ਦੀ ਤਾਂ ਪ੍ਰਾਈਸ ਕਿੰਨਾ ਕੁ ਤੁਸੀਂ ਇੱਥੇ ਲਗਾਉਂਦੇ ਹੋ?
प्राइस तो अलग अलग प्राइस है, दो हज़ार, तीन हज़ार, चार हज़ार, पाँच हज़ार, डिस्काउंट भी दे रहे हैं बीस परसेंट।
ਹੂੰ ਹਾਂਜੀ।
जी।
ਅ, ਜਿਵੇਂ ਕਿ ਤੁਸੀਂ ਦੇਖਿਆ ਕਿ ਡਿਸਕਾਊਂਟ ਵੀ ਇੱਥੇ ਰੱਖਦੇ ਨੇ। ਤੇ ਮੇਲੇ ਦੀ ਜੇਕਰ ਗੱਲ ਕੀਤੀ ਜਾਵੇ, ਕਿੰਨਾ ਕੁ ਜ਼ਿਆਦਾ ਖੁਸ਼ੀ ਮਿਲਦੀ ਹੈ ਇੱਥੇ ਆ ਕੇ?
काम अच्छा चलता है patiala में, हमेशा से अच्छा चलता है, कस्टमर अच्छा है यहाँ का।
ਹਾਂਜੀ।
जी, जब भी आते हैं माल बिक जाता है सारा।
ਹੂੰ
ਮੇਰਾ ਨਾਮ ਕਾਲੂ ਹੈ ਜੀ।
ਓਕੇ, ਆ ਜਿਹੜੀ ਤੁਸੀਂ ਡਿਸ਼ ਬਣਾ ਰਹੇ ਹੋ, ਇਸ ਦਾ ਨਾਮ ਕੀ ਹੈ?
ਇਹਦਾ ਮੈਡਮ ਜੀ ਕੇਸਰ ਦੁੱਧ ਹੈ ਜੀ ਇਹ।
ਕੇਸਰ?
ਦੁੱਧ ਹੈ ਜੀ।
ਓਕੇ, ਕੇਸਰ ਦੁੱਧ। ਕਿੰਨੀ ਕੁ ਮਿਹਨਤ ਲੱਗਦੀ ਹੈ ਤੁਹਾਨੂੰ ਇੱਥੇ?
ਮਿਹਨਤ ਤਾਂ ਲੱਗਦੀ ਹੈ ਜੀ, ਪਕਾਈ ਹੁੰਦੀ ਹੈ ਜੀ, ਟਾਈਮ ਤਾਂ ਲੱਗਦਾ ਜੀ।
ਹਾਂਜੀ। ਤੇ ਕਿੰਨੇ ਦਾ ਤੁਸੀਂ ਲਗਾਉਂਦੇ ਹੋ ਇਹ, ਇਸ ਦੇ ਵਿੱਚ ਪਾ ਕੇ ਦਿੰਦੇ ਹੋ?
ਹਾਂਜੀ ਮੈਡਮ ਜੀ, ਥੋੜ੍ਹੇ 'ਚ ਪਾ ਕੇ ਦਿੰਦੇ ਹਾਂ, ਸੱਤਰ ਰੁਪਏ ਗਲਾਸ ਹੈ।
ਓਕੇ, ਸੱਤਰ ਰੁਪਏ। ਜਿਵੇਂ ਕਿ ਤੁਸੀਂ ਦੇਖ ਰਹੇ ਹੋ ਕਿ ਗਿਲਾਸ ਲਗਾਉਂਦੇ ਆ। ਆਓ ਕਰਦੇ ਹਾਂ ਹੋਰ ਲੋਕਾਂ ਨਾਲ ਇੱਥੇ ਗੱਲਬਾਤ। ਇੱਥੇ ਤਾਂ ਸਰ ਪਾਓ ਭਾਜੀ ਬਣ ਰਹੀ ਹੈ। ਅਹ ਹਾਂਜੀ ਮੈਮ, ਤੁਹਾਡਾ ਨਾਮ?
ਮੇਰਾ ਨਾਮ ਉਰਮਿਲਪੁਰੀ ਹੈ।
ਹਮ।
ਮੈਂ ਅ, ਯਾਦਵਿੰਦਰਾ ਪੂਰਨ ਬਾਲ ਨਿਕੇਤਨ, ਬਾਲ ਨਿਕੇਤਨ ਮੀਨਸ ਅਨਾਥ ਆਸ਼ਰਮ, ਉਸ ਦੀ ਚੇਅਰਪਰਸਨ ਉਰਮਿਲਪੁਰੀ।
ਓਕੇ। ਹਮ। ਹਾਂਜੀ, ਅਹ ਜਿਵੇਂ ਕਿ ਤੁਸੀਂ ਇੱਥੇ ਬੱਚਿਆਂ ਨੂੰ ਲੈ ਕੇ ਆਏ ਹੋ, ਕਿੰਨਾ ਕੁ ਬੱਚੇ ਇੱਥੇ ਇੰਜੋਇਮੈਂਟ ਕਰ ਰਹੇ ਨੇ?
ਇੰਜੋਇਮੈਂਟ ਕਿੰਨਾ ਕੁ ਕਰ ਰਹੇ ਆ ਤਾਂ ਬੱਚਿਆਂ ਨੂੰ ਕਹਿਣ ਦੀ ਕੋਈ ਲੋੜ ਹੀ ਨਹੀਂ।
ਹੂੰ।
ਇੰਨੇ ਝੂਲੇ, ਇੰਨਾ ਖਾਣਾ ਪੀਣਾ, ਇੰਨਾ, they are at the top of the world.
ਹਾਂਜੀ।
ਔਰ ਬੱਚੇ ਤਾਂ ਫਿਰ ਇੰਜੋਏ ਕਰਦੇ ਆ, ਤੁਹਾਨੂੰ ਸਾਰਿਆਂ ਨੂੰ ਪਤਾ।
ਹੂੰ, ਹਾਂਜੀ, ਬਿਲਕੁਲ।
ਔਰ ਭਗਵਾਨ ਦੀ ਕਿਰਪਾ ਐਸੀ ਹੈ ਕਿ ਇਹਨਾਂ ਬੱਚਿਆਂ ਨੂੰ ਹਰ ਚੀਜ਼ ਮਿਲਦੀ ਹੈ, ਹਰ ਚੀਜ਼ ਮੁਹੱਈਆ ਕਰਾਈ ਜਾਂਦੀ ਹੈ।
ਹੂੰ।
ਜਿੱਥੇ ਵੀ ਜੋ ਕੁਝ ਵੀ ਹੁੰਦਾ ਹੈ, ਸਾਡੀ ਕੋਸ਼ਿਸ਼ ਹੁੰਦੀ ਹੈ ਉੱਥੇ ਬੱਚਿਆਂ ਨੂੰ ਲੈ ਕੇ ਜਾਇਆ ਜਾਵੇ, ਇੰਜੋਏ ਕਰਾਇਆ ਜਾਵੇ ਤੇ ਅੱਛਾ ਲੱਗਦਾ ਹੈ ਔਰ ਬੱਚੇ ਸਾਡੇ ਇੰਜੋਏ ਕਰਦੇ ਨੇ।
ਹੂੰ। ਹਾਂਜੀ। ਹੂੰ। ਓਕੇ, ਇਹਨਾਂ ਬੱਚਿਆਂ ਲਈ ਮੈਮ ਤੁਸੀਂ ਹੋਰ ਕੀ ਕੁਝ ਕਰਦੇ ਹੋ ਕਿ ਬੱਚਿਆਂ ਦੀ ਦੇਖੋ ਖੁਸ਼ੀ ਦੀ ਇੱਥੇ ਗੱਲ ਆ ਜਾਂਦੀ ਹੈ, ਉਹਨਾਂ ਨੂੰ ਕਿੱਦਾਂ ਖੁਸ਼ ਰੱਖਦੇ ਹੋ? ਕਿਉਂਕਿ ਕਈ ਵਾਰ ਨਵੇਂ ਬੱਚੇ ਵੀ ਇਹਨਾਂ ਦੇ ਵਿੱਚ ਜਿਵੇਂ ਸ਼ਾਮਿਲ ਹੁੰਦੇ ਨੇ, ਤਾਂ ਉਹਨਾਂ ਨੂੰ ਕਿੰਨਾ ਕੁ ਇੱਥੇ ਫੀਲ ਨਹੀਂ ਹੋਣ ਦਿੰਦੇ ਤੁਸੀਂ ਪੇਰੈਂਟਸ ਵੀ?
ਫੀਲ ਨਾ ਹੋਣ ਦੇਣ ਦੀ ਗੱਲ ਇਹ ਹੈ ਕਿ ਜੇ ਤੁਸੀਂ ਮੇਰੇ ਬਾਲ ਨਿਕੇਤਨ ਦੇ ਵਿੱਚ ਆ ਕੇ ਦੇਖੋ ਤਾਂ ਤੁਸੀਂ ਇਹ ਕਹੋਗੇ ਕਿ ਇਹ ਤਾਂ ਇੱਕ ਬਹੁਤ ਅੱਛੀ high class middle class family ਤੋਂ ਵੀ ਇਹ ਉੱਪਰ ਇਹਨਾਂ ਦਾ ਰਹਿਣਾ ਸਹਿਣਾ, ਖਾਣਾ ਪੀਣਾ, ਕੱਪੜੇ ਪਾਣੇ ਔਰ ਇਹਨਾਂ ਦੀ ਸਟੱਡੀ।
ਹਾਂਜੀ। ਹੂੰ। ਹਾਂਜੀ।
ਸਾਡੇ ਆਪਣੇ ਸਕੂਲ ਵੀ ਨੇ, ਸਾਡੇ ਸਤਾਰਾਂ ਇੰਸਟੀਟਿਊਸ਼ਨ ਨੇ, ਜਿਨ੍ਹਾਂ ਵਿੱਚੋਂ ਸਾਡੇ ਦੋ ਸਕੂਲ ਨੇ, ਤਿੰਨ ਸਿਲਾਈ ਸੈਂਟਰ ਨੇ, ਤਿੰਨ ਬਿਊਟੀ ਪਾਰਲਰ ਟ੍ਰੇਨਿੰਗ ਸੈਂਟਰਸ ਹੈ, ਇੱਕ ਹਸਪੀਟਲ ਹੈ ਤੇ ਕ੍ਰੀਮੇਸ਼ਨ ਗਰਾਊਂਡਸ ਹੈ ਦੋ।
ਹੂੰ। ਹੂੰ।
ਤੇ ਆਹ ਜਿਹੜਾ ਸਾਹਮਣੇ ਭਵਨ ਦੇਖ ਰਹੇ ਹੋ, ਐਸ ਡੀ ਕੇ ਐਸ ਭਵਨ, ਇਹ ਵੀ ਸਾਡੀ ਉਹਦਾ ਹੈ।
ਹਾਂਜੀ।
ਤੇ ਜਿੱਥੇ ਆਪਾਂ ਖੜੇ ਹਾਂ ਅੱਜ, ਇਹ ਵੀ ਸਾਡੀ ਸਭਾ ਦਾ ਇੱਕ ਪਾਰਟ ਹੈ।
ਹੂੰ। ਓਕੇ।
ਇਹ ਵੀ ਇੱਥੇ ਸਮਝੋ ਕਿ ਸਾਡੀ ਜਗ੍ਹਾ ਤੇ ਇਹ ਮੇਲਾ ਲੱਗਿਆ ਹੋਇਆ ਹੈ ਤੇ ਸਾਰੇ ਬੱਚੇ ਇੱਥੇ ਇੰਜੋਏ ਕਰਦੇ ਨੇ, ਪੜ੍ਹਦੇ ਨੇ, ਲਿਖਦੇ ਨੇ, ਸਾਡੇ ਆਪਣੇ ਸਕੂਲਾਂ 'ਚ ਪਲੱਸ ਟੂ ਤੱਕ ਪੜ੍ਹਦੇ ਨੇ।
ਹੂੰ। ਹੂੰ।
ਫਿਰ ਉਸ ਤੋਂ ਬਾਅਦ ਜਿਸ ਬੱਚੇ ਦਾ ਜੋ ਕੈਲੀਬਰ ਹੁੰਦਾ ਹੈ, ਉਹ ਉੱਥੇ ਜਾ ਕੇ ਪੜ੍ਹਦੇ ਨੇ, ਕਾਲਜ ਦੇ ਵਿੱਚ ਜਾਂਦੇ ਨੇ, ਸਿਲਾਈ ਸਿੱਖਦੇ ਨੇ।
ਹੂੰ।
ਜਿਵੇਂ ਅੱਜ ਸਾਡੇ ਬੱਚੇ, ਚਾਰ ਬੱਚੇ ਪੋਲੀਟੈਕਨਿਕ ਕਾਲਜ ਪੜ੍ਹ ਰਹੇ ਨੇ ਤੇ ਇੱਕ ਬੇਟੀ ਸਾਡੀ ਜਿਹੜੀ ਹੈ ਉਹ ਭਾਈ ਕਨਈਆ ਦੇ ਵਿੱਚ ਲੈਬ ਟੈਕਨੀਸ਼ੀਅਨ ਦਾ ਕੋਰਸ ਕਰ ਰਹੀ ਹੈ ਤੇ ਦੋ ਬੱਚੇ ਸਾਡੇ ਥਾਪਰ ਕਾਲਜ ਦੇ ਵਿੱਚ ਪੜ੍ਹ ਰਹੇ ਨੇ।
ਹਾਂਜੀ। ਹੂੰ। ਅਹ ਜਿਵੇਂ ਅਹ ਜਿਵੇਂ ਮੈਮ ਤੁਸੀਂ ਗੱਲ ਕੀਤੀ ਹੈ ਸਟੱਡੀ ਦੀ, ਅਹ ਜਿਹੜੀ ਸਟੱਡੀ ਹੈ, ਸਰਕਾਰ ਬੱਚਿਆਂ ਦੀ ਕਿੰਨੀ ਕੁ ਇੱਥੇ ਹੈਲਪ ਕਰਦੀ ਹੈ?
ਜ਼ੀਰੋ।
ਜ਼ੀਰੋ।
I should not ਸੇ ਕਿ ਸਰਕਾਰ, ਪਰ ਜਿਹੜੀ ਸਾਡੀ ਸੁਸਾਇਟੀ ਹੈ ਬਹੁਤ ਜ਼ਿਆਦਾ ਕਰਦੀ ਹੈ।
ਹੂੰ
ਤੁਹਾਨੂੰ ਪਤਾ ਹੀ ਹੋਣਾ ਕਿ ਥਾਪਰ ਦੀ ਫੀਸ, ਪੋਲੀਟੈਕਨਿਕ ਦੀ ਫੀਸ ਕੋਈ ਘੱਟ ਫੀਸ ਨਹੀਂ ਹੈ।
ਹਾਂਜੀ। ਹੂੰ
ਹਾਇਰ ਸਟੱਡੀ ਦੇਣ ਵਾਸਤੇ ਬੱਚਿਆਂ ਲਈ ਫੀਸ ਸਾਨੂੰ ਬਹੁਤ ਜ਼ਰੂਰੀ ਹੈ, ਜਿਹੜੇ ਕਿ ਸਾਰੇ ਦੇ ਸਾਰੇ ਫੀਸਾਂ ਸਾਡੇ ਡੋਨਰਸ ਦਿੰਦੇ ਨੇ। ਆਪੇ ਆ ਕੇ ਕਹਿੰਦੇ ਨੇ ਕਿ ਅਸੀਂ ਬੱਚਿਆਂ ਨੂੰ ਪੜ੍ਹਾਈ ਵਾਸਤੇ, ਕੱਪੜਿਆਂ ਵਾਸਤੇ ਚੀਜ਼ਾਂ ਦੇਣੀਆਂ ਨੇ, ਸਾਨੂੰ ਦੱਸੋ।
ਹਾਂਜੀ। ਹੂੰ
ਜਦੋਂ ਇਹ ਪੜ੍ਹ ਲਿਖ ਕੇ ਵੱਡੀਆਂ ਹੋ ਜਾਂਦੀਆਂ ਤਾਂ ਇਹਨਾਂ ਦੀ ਮੈਰਿਜ ਕੀਤੀ ਜਾਂਦੀ ਹੈ।
ਹਾਂਜੀ।
ਮੈਰਿਜ ਵੀ ਇੱਕ ਇਹ ਨਹੀਂ ਹੈ ਕਿ ਕਿਸੇ ਵੀ ਐਵੇਂ ਐਰੇ ਗੈਰੇ ਦੇ ਘਰ ਦੇ ਵਿੱਚ, ਬਹੁਤ ਅੱਛੇ ਘਰਾਂ ਤੋਂ ਸਾਨੂੰ ਰਿਸ਼ਤੇ ਆਉਂਦੇ ਨੇ ਔਰ ਇੱਕ ਬਹੁਤ ਅੱਛੀ ਇਹਨਾਂ ਦੀ ਮੈਰਿਜ ਕੀਤੀ ਜਾਂਦੀ ਹੈ।
ਹੂੰ ਹਾਂਜੀ।
ਭਗਵਾਨ ਕਰੇ ਇਸ ਤਰ੍ਹਾਂ ਹੀ ਇਹਨਾਂ ਤੇ ਕਿਰਪਾ ਬਣੀ ਰਵੇ ਇਸ ਤਰ੍ਹਾਂ ਦੀ ਹੋਈ ਤੇ ਇਹਨਾਂ ਦਾ ਇਸ ਤਰ੍ਹਾਂ ਹੀ ਟਾਈਮ ਚੱਲਦਾ ਰਹੇ।
ਹੂੰ ਹਾਂਜੀ, ਜਿਵੇਂ ਦੇਖੋ ਤੁਸੀਂ ਮਾਨਵਤਾ ਦੀ ਇੱਥੇ ਕਿੰਨੀ ਉਹ ਕਰਦੇ ਹੋ, ਰਿਸਪੈਕਟ ਕਰਦੇ ਹੋ, ਬੱਚਿਆਂ ਨੂੰ ਕਿੰਨਾ ਪਿਆਰ ਦਿੰਦੇ ਹੋ, ਤੁਹਾਨੂੰ ਅੰਦਰੋਂ ਰੂਹ ਕਿੰਨੀ ਕੁ ਜ਼ਿਆਦਾ ਖੁਸ਼ ਹੁੰਦੀ ਹੈ ਤੁਹਾਡੀ?
ਤੇ ਮੇਰੇ ਚਿਹਰੇ ਤੇ ਨਹੀਂ ਦਿਖ ਰਿਹਾ how happy I am?
ਹਾਂਜੀ ਹਾਂਜੀ ਬਿਲਕੁਲ।
ਮੈਨੂੰ ਬਹੁਤ ਖੁਸ਼ੀ ਹੁੰਦੀ ਹੈ।
ਹੂੰ
ਇਹ ਮੇਰੇ ਕੁਲੀਗਸ ਨੇ, ਇਹ ਕ੍ਰਿਸ਼ਨਾ ਜੀ ਨੇ, ਇਹ ਸਾਡੇ ਨੀਨਾ ਮੈਡਮ ਨੇ, ਇਹ ਸਾਡੇ ਮੈਂਬਰ ਨੇ, ਇਹ ਮੇਰੇ ਨਾਲ ਹਰ ਟਾਈਮ ਖੜੇ ਨੇ।
ਹੂੰ
ਸਾਡੇ ਇੱਕ ਚੇਅਰ ਪਰ ਹਰ ਇੰਸਟੀਟਿਊਸ਼ਨ ਦਾ ਇੱਕ ਚੇਅਰਮੈਨ ਹੈ ਤੇ ਉਹਦੇ ਨਾਲ ਸੱਤ ਅੱਠ ਨੌ ਬੰਦਿਆਂ ਦੀ ਟੀਮ ਹੈ, ਜਿਹੜੇ ਸਾਰੇ ਮਿਲ ਕੇ ਇੱਕ ਇੰਸਟੀਟਿਊਸ਼ਨ ਨੂੰ ਚਲਾਉਂਦੇ ਆ।
ਹੂੰ
ਤੇ ਜਿਹੜੀ ਸਤਾਰਾਂ ਜਿਹੜੀਆਂ ਸਾਡੇ ਇੰਸਟੀਟਿਊਸ਼ਨ ਹੈ, ਉਹਨਾਂ ਸਭ ਦੇ ਉੱਪਰ ਇੱਕ ਪ੍ਰੈਜ਼ੀਡੈਂਟ, ਵਾਈਸ ਪ੍ਰੈਜ਼ੀਡੈਂਟ, ਟ੍ਰੇਜ਼ਰਰ ਤੇ ਫਾਈਨਾਂਸ ਮਿਨਿਸਟਰ, ਇਹ ਸਾਰੇ ਕੁਝ ਇਸ ਤਰ੍ਹਾਂ ਨੇ।
ਹੂੰ ਹਾਂਜੀ।
ਇਸ ਤਰ੍ਹਾਂ ਇਹ ਸਭਾ ਚੱਲਦੀ ਹੈ, ਜਿਹੜੀ ਕਿ ਇੱਕ ਸੌ ਤੇਰਾਂ ਸਾਲਾਂ ਤੋਂ, ਇੱਕ ਸੌ ਤੇਰਾਂ ਸਾਲਾਂ ਮੀਨਸ ਸਮਥਿੰਗ।
ਹੂੰ ਹੂੰ
ਇੱਕ ਇੰਸਟੀਟਿਊਸ਼ਨ ਇੱਕ ਸੌ ਤੇਰਾਂ ਸਾਲ ਚੱਲਣਾ ਕੋਈ ਛੋਟੀ ਜੀ ਗੱਲ ਨਹੀਂ ਹੈ, ਬਹੁਤ ਬੜੀ ਗੱਲ ਹੈ। ਇਹਦਾ ਮਤਲਬ ਇਹ ਹੈ ਕਿ ਬਹੁਤ ਨੀਟ ਐਂਡ ਕਲੀਨ ਸਾਡੀ ਇਹ ਸਭਾ ਹੈ, ਐਸ ਡੀ ਕੇ ਐਸ ਕੁਮਾਰ ਸਭਾ, ਜਿਹਦੇ ਵਿੱਚ ਇਹ ਸਤਾਰਾਂ ਇੰਸਟੀਟਿਊਸ਼ਨ ਨੇ, ਇਹ ਚੱਲ ਰਹੇ ਨੇ, ਤਾਂ ਮੀਨਸ ਆਲ ਕਲੀਅਰ, ਬਹੁਤ ਹੀ ਬਹੁਤ ਜ਼ਿਆਦਾ ਕਲੀਅਰੈਂਸ ਹੈ ਇੱਥੇ, ਬਹੁਤ ਜ਼ਿਆਦਾ ਇਹਨਾਂ ਦੇ ਡੈਡੀਕੇਸ਼ਨ ਹੈ ਸਾਡੇ ਮੈਂਬਰਸ ਦੀ, ਜਿਸ ਕਰਕੇ ਇਹ ਸਭਾ ਚੱਲ ਰਹੀ ਹੈ।
ਹੂੰ ਜੀ। ਹੂੰ ਹੂੰ ਹਾਂਜੀ, ਹਰ ਅ, ਹਰ ਸਾਲ ਆਉਂਦੇ ਹੋ ਮੈਮ ਤੁਸੀਂ ਇੱਥੇ ਬੱਚਿਆਂ ਨੂੰ ਲੈ ਕੇ?
ਜਦੋਂ ਵੀ ਮੇਲਾ ਲੱਗਦਾ, ਅਸੀਂ ਬੱਚਿਆਂ ਨੂੰ ਲੈ ਕੇ ਆਉਂਦੇ ਹਾਂ।
ਹਰ ਇੱਕ ਜਗ੍ਹਾ ਹੀ ਜਾਂਦੇ ਹੋ?
ਇਕੱਲੇ ਇਹ ਨਹੀਂ ਹੈ ਕਿ ਸਿਰਫ ਇੱਥੇ ਹੀ ਹੈ, ਅਸੀਂ ਬੱਚਿਆਂ ਨੂੰ ਹੋਰ ਵੀ ਜਗ੍ਹਾ, ਜਿਵੇਂ ਆ ਪਿੱਛੇ ਜੇ ਅਸੀਂ ਦਰਬਾਰ ਸਾਹਿਬ ਅੰਮ੍ਰਿਤਸਰ ਜਾ ਕੇ ਆਏ ਆ, ਉੱਥੋਂ ਫਿਰ ਸਾਰਾ ਘੁਮਾ ਕੇ ਬਾਘਾ ਬਾਰਡਰ, ਆਮ ਖਾਸ ਬਾਗ, ਜਲੰਧਰ ਤੇ ਫਿਰ ਜਲਿਆਂਵਾਲਾ ਬਾਗ, ਇਹ ਸਾਰਾ ਕੁਝ ਦਿਖਾ ਕੇ ਲੈ ਕੇ ਆਏ।
ਹਾਂਜੀ। ਹੂੰ ਹਾਂਜੀ।
ਕੋਵਿਡ ਦੇ ਵਿੱਚ ਅਸੀਂ ਨਹੀਂ ਗਏ ਕਿਤੇ। ਉਸ ਤੋਂ ਪਹਿਲਾਂ ਅਸੀਂ ਬੱਚਿਆਂ ਨੂੰ ਲੈ ਕੇ ਸ਼ਿਮਲੇ ਗਏ ਤੇ ਉੱਥੇ ਸਾਰਾ ਕੁਝ, ਸ਼ਿਮਲੇ ਗਏ ਆ ਤਾਂ ਬੱਚਿਆਂ ਨੇ ਇੰਜੋਏ ਕਰਨਾ ਹੀ ਸੀਗਾ ਸਾਰਾ ਕੁਝ।
ਹੂੰ Okay.
ਹੁਣ ਵੀ ਆ ਸਾਡਾ ਨੈਕਸਟ ਮੰਥ ਕੁਰੂਕਸ਼ੇਤਰ ਜਾਣ ਦਾ ਪ੍ਰੋਗਰਾਮ ਹੈ।
Okay, thank you so much ma'am.
Thank you ma'am, thank you.
Thank you. ਜਿਵੇਂ ਕਿ ਤੁਸੀਂ ਦੇਖਿਆ ਕਿ ਇੱਥੇ ਮੈਮ ਨੇ ਵੀ ਸਾਡੇ ਨਾਲ ਗੱਲਬਾਤ ਕੀਤੀ ਕਿ ਉਹ ਅ, ਅਨਾਥ ਆਸ਼ਰਮ ਦੇ ਬੱਚਿਆਂ ਦੇ ਲਈ ਦੇਖੋ ਕਿੰਨਾ ਕੁਝ ਕਰਦੇ ਨੇ, ਬੱਚਿਆਂ ਨੂੰ ਇੱਥੇ ਲੈ ਕੇ ਆਉਂਦੇ ਨੇ, ਉਹਨਾਂ ਦੀ ਖੁਸ਼ੀ ਦੀ ਕਿੰਨੀ ਕਦਰ ਕਰਦੇ ਨੇ। ਆ ਗਈ ਮੈਮ? ਆਇਆ ਨੀ ਫੋਨ?
हाँ जी सर, आपका नाम?
मोहम्मद शाह आलम है, मुजफ्फरनगर से।
ओके, कहाँ से आए हैं आप? ओके, अ, जैसे आप ये अ, लिखा हुआ है बिस्किट खाने का चैलेंज, क्या ये चैलेंज क्या है क्या?
ये चैलेंज है, एक मिनट में पूरा पैकेट खाना है। इसके अंदर दस बिस्किट है, सौ रुपये का पैकेट है, हजार रुपये का इनाम है।
हम्म।
एक मिनट में पूरा फिनिश करना है मुंह के अंदर से, बस यही चैलेंज है।
ओके। हम्म। अच्छा, और जैसे कि हमने वहां पे देखा हंटेड हाउस भी आपने बना रखा है, तो अ, कैसा माहौल है वहां का?
जी। वहाँ का नॉर्मल ही है, डराते हैं बच्चों को।
हम्म।
जी।
अ, पूरा जो सेटअप है वो आपने अ, बढ़िया किया हुआ है, जैसे हम अंदर से देख कर आए हैं, तो कितनी की मेहनत लगती है ये सेट बनाने में?
हाँ, बढ़िया किया हुआ है। ये मिनिमम तीन दिन लग लग जाते हैं लगाने में।
ओके, अ, कितने सालों से आ रहे हैं आप यहाँ पे?
हमें लगभग हो गए पाँच साल हो गए यहाँ काम कर। यहाँ पे तो काम करते हुए अभी पंद्रह दिन हुए, लेकिन इस काम में पाँच साल हो चुके हैं।
ओके, कितना का ज्यादा आपको यहाँ पे इनकम वगैरह अच्छी होती है?
जी। हाँ, यहाँ पे ठीक है, नॉर्मल है, लेकिन कभी कभी कहीं मेले भी पिट जाते हैं, ऐसा होता है।
हम्म।
जी।
जी। तो जैसे कि आपने देखा कि हंटेड हाउस भी हम जाकर आए और ये बिस्किट चैलेंज भी हमने देखा, कितना अच्छा लोगों ने यहाँ प्रदर्शनी लगाई हुई है और बहुत अच्छा काम भी कर रहे हैं। <laughs>
ਆ ਗਈ ਆਪਣੀ ਭਾਸ਼ਾ ਚ ਤਾਂ।